ਦਾਣਾ ਮੰਡੀ ਭਾਗੋ ਕੇ ਮੈਂ ਕਣਕ ਲੈ ਕੇ ਗਿਆ ਸੀਗਾ ਜੀ। ਉੱਥੇ ਸ਼ਾਮ ਨੂੰ ਮੈਂ ਕਣਕ ਤਲਵਾਈ ਜੀ, ਦੋ ਸੌ ਛੇ ਗੱਟੇ ਇਹ ਲੈ ਗਿਆ ਜੀ। ਇਹਨੇ ਜਾ ਕੇ ਮੈਨੂੰ ਫੋਨ ਕੀਤਾ, ਕਹਿੰਦਾ ਕਿ ਮੈਨੂੰ ਸ਼ੱਕ ਪਈ ਤੇਰੀ ਫਸਲ ਦੇ ਵਿੱਚ ਨਾ ਦੋ ਕੁਛ ਕੁਛ ਨਾ ਕੁਛ ਵੱਧ ਲੱਗਦਾ ਵੀ ਫਸਲ ਤੋਲੀ ਆ। ਮੈਂ ਕਿਹਾ ਚੈੱਕ ਕਰੋ ਵੀ ਕਿੰਨੀ ਕੁ ਹੈਗਾ, ਕੋਈ ਫਰਕ ਕਿ ਨਹੀਂ। ਜਦੋਂ ਇਹਨਾਂ ਫੋਨ ਕੀਤਾ, ਮੈਨੂੰ ਕਹਿੰਦਾ ਵੀ ਦੋ ਕਿੱਲੋ ਦੇ ਕਰੀਬ ਵੱਧ ਆ। ਮੈਂ ਹੀ ਵੀ ਆਪਦੇ ਕੰਡੇ ਤੇ ਤੋਲਿਆ ਤੇ ਦੋ ਕਿੱਲੋ ਤੋਂ ਉੱਪਰ ਹੀ ਵੱਧ ਸੀਗੇ ਗੱਟੇ।
ਸਰਦਾਰ ਭਗਵੰਤ ਸਿੰਘ ਮਾਨ ਕਹਿੰਦਾ ਸੀਗਾ ਇਹ ਨੌ ਸੱਸ ਦੀ ਲੜਾਈ 'ਚ ਆ ਜਾਂਦੇ ਆ। ਅਸੀਂ ਇਹ ਸੋਚਦੇ ਹਾਂ ਵੀ ਜੇ ਕਿਸਾਨ ਜਥੇਬੰਦੀਆਂ ਨਾ ਹੋਣ ਤੇ ਸਾਨੂੰ ਨਹੀਂ ਲੱਗਦਾ ਵੀ ਕਿਸਾਨਾਂ ਦੇ ਪੱਲੇ ਕੁਝ ਪਊਗਾ। ਪ੍ਰਸ਼ਾਸਨ ਨੂੰ ਵਿਖਾਤਾ, ਪ੍ਰਸ਼ਾਸਨ ਨੂੰ ਸਾਹਮਣੇ ਸਾਰਾ ਮੁੱਦਾ ਆ ਗਿਆ ਤੇ ਅੱਜ ਤੱਕ ਪ੍ਰਸ਼ਾਸਨ ਨੇ ਕਾਰਵਾਈ ਨਹੀਂ ਕੀਤੀ। ਗੋਂਗਲੂਆਂ ਤੋਂ ਮਿੱਟੀ ਝਾੜੀ ਹੈ, ਤਿੰਨ ਦਿਨ ਦਾ ਲਾਇਸੈਂਸ ਕੈਂਸਲ ਕਰਕੇ ਮੁੜ ਕੇ ਉਹਨੂੰ ਫੇਰ ਛੋੜ ਦੇਤੀ ਹੈ ਵੀ ਤਿੰਨ ਦਿਨ ਬਾਅਦ ਤੂੰ ਫੇਰ ਲੁੱਟ ਕਰ। ਚੋਰ ਨੂੰ ਕਹਿੰਦੇ ਆ ਵੀ ਤਿੰਨ ਦਿਨ ਤੂੰ ਆਰਾਮ ਕਰ ਲੈ, ਤਿੰਨ ਦਿਨ ਤੋਂ ਬਾਅਦ ਫੇਰ ਤੂੰ ਚੋਰੀ ਕਰ ਲੈ। ਵੀ ਹਰੇਕ ਮੰਡੀ ਦੇ ਵਿੱਚ ਮਹਿਕਮੇ ਵੱਲੋਂ ਇੱਕ ਕੰਡਾ ਹੁੰਦਾ, ਉਹ ਕਿਉਂ ਨਹੀਂ ਲਾਉਂਦੇ? ਅਸੀਂ ਤਾਂ ਕਹਿੰਦੇ ਆ ਵੀ ਰਲੇ ਆਓ ਫਿਰ ਇਸ ਗੱਲ 'ਚ।
ਤੁਹਾਡੇ ਤੇ ਆਰੋਪ ਆ ਕਿ ਜਿਹੜੀ ਫਸਲ ਕੋਈ ਕਿਸਾਨ ਮੰਡੀ ਭਾਗੋਕੇ ਵਿੱਚ ਲੈ ਕੇ ਗਿਆ ਸੀ ਤਾਂ ਕ- ਫਸਲ ਜਿਹੜੀ ਆ ਉਹ ਦੋ ਕਿਲੋ ਵੱਧ ਤੋਲੀ ਜਾ ਰਹੀ ਆ, ਉਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਉਹ ਤੇ ਨਿਬੜ ਗਿਆ ਸੀਗਾ, ਇੱਕ ਕਿਲੋ ਤਿੰਨ ਸੌ ਗ੍ਰਾਮ ਹੋਈ ਸੀ।
ਜੀ।
ਉਹ ਸਾਨੂੰ ਜੁਰਮਾਨਾ ਕਰ ਗਏ, ਫਿਰ ਲਾਇਸੈਂਸ ਰੱਦ ਕਰ ਗਏ, ਸਾਡਾ ਅਹ, ਰੱਦ ਲਾਇਸੈਂਸ ਹੋ ਗਿਆ ਸੀ।
ਹੂੰ।
ਉਹ ਤੇ ਨਿਬੜ ਗਿਆ ਜਵਾ- ਅਹ, ਜਵਾਬ।
ਅੱਛਾ, ਨਿਬੜ ਗਿਆ ਜੀ।
ਹਾਂਜੀ।
ਯਾਨੀ ਕਿ ਫਸਲ ਫਸਲ ਵੱਧ ਤੋਲੀ ਜਾ ਰਹੀ ਸੀ, ਕੰਡੇ 'ਚ ਕੋਈ ਫਰਕ ਸੀ ਜਾਂ ਕੀ ਚੱਕਰ ਸੀ, ਕੋਈ ਹੋਰ ਚੱਕਰ ਸੀਗਾ?
ਉਹ ਕੰਡਾ ਫਸ ਗਿਆ ਸੀ ਜੀ ਕਿਤੇ।
ਇੱਕ ਅਪ੍ਰੈਲ ਤੋਂ ਪੰਜਾਬ ਦੀਆਂ ਮੰਡੀਆਂ ਵਿੱਚ ਕਣਕ ਦੀ ਖਰੀਦ ਜਿਹੜੀ ਆ ਉਹ ਸ਼ੁਰੂ ਕਰਵਾਈ ਗਈ ਸੀ ਅਤੇ ਵਾਅਦਾ ਕੀਤਾ ਗਿਆ ਸੀਗਾ ਕਿ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਉਹ ਨਹੀਂ ਕਰਨ ਦਿੱਤਾ ਜਾਵੇਗਾ। ਪਰ ਇੱਕ ਤਾਜ਼ਾ ਮਾਮਲਾ ਜਿਹੜਾ ਉਹ ਫਿਰੋਜ਼ਪੁਰ ਦੇ ਅ, ਕਸਬਾ ਮੱਲਾਂ ਵਾਲੇ ਦੇ ਅ, ਮੰਡੀ ਭਾਗੋਕੇ ਤੋਂ ਸਾਹਮਣੇ ਆਇਆ, ਜਿੱਥੇ ਕਿਸਾਨਾਂ ਦਾ ਆਰੋਪ ਹੈ ਕਿ ਉੱਥੇ ਦੋ ਕਿਲੋ ਦੇ ਕਰੀਬ ਜਿਹੜੀ ਕਣਕ ਹੈ ਉਹ ਵੱਧ ਤੋਲੀ ਜਾ ਰਹੀ ਆ। ਸਿੱਧੀ ਸਿੱਧਾ ਕਿਸਾਨਾਂ ਦਾ ਕਹਿਣਾ ਕਿ ਸ਼ਰੇਆਮ ਕਿਸਾਨਾਂ ਦੀ ਲੁੱਟ ਜਿਹੜੀ ਹੈ ਉਹ ਕੀਤੀ ਜਾ ਰਹੀ ਆ। ਅੱਜ ਕਿਸਾਨ ਜਿਹੜੇ ਆ ਉਹ ਫਿਰੋਜ਼ਪੁਰ ਪ੍ਰੈਸ ਕਲੱਬ ਪਹੁੰਚੇ ਆ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਉਹ ਕਿਸਾਨ ਆ ਜਿਨ੍ਹਾਂ ਨਾਲ ਸ਼ਰੇਆਮ ਮੰਡੀ ਵਿੱਚ ਲੁੱਟ ਜਿਹੜੀ ਆ ਉਹ ਹੋ ਰਹੀ ਆ। ਪੰਜਾਬ ਸਰਕਾਰ ਦੀ ਗੱਲ ਕਰੀਏ ਤੇ ਅਸੀਂ ਅ, ਪੰਜਾਬ ਸਰਕਾਰ ਨੇ ਹੁਕਮ ਜਿਹੜੇ ਆ ਉਹ ਜਾਰੀ ਕਰਨੇ ਹੁੰਦੇ। ਅਸੀਂ ਇਹ ਨਹੀਂ ਕਹਿ ਰਹੇ ਕਿ ਇਸ ਵਿੱਚ ਪੰਜਾਬ ਸਰਕਾਰ ਦਾ ਕੋਈ ਕਸੂਰ ਆ। ਪੰਜਾਬ ਸਰਕਾਰ ਨੇ ਸਿਰਫ ਹੁਕਮ ਜਾਰੀ ਕਰਨੇ ਹੁੰਦੇ ਆ, ਉਹਨਾਂ ਨੂੰ ਲਾਗੂ ਕਰਨਾ ਹੁੰਦਾ ਥੱਲੇ ਅਧਿਕਾਰੀਆਂ ਨੇ। ਪਰ ਕਿਤੇ ਨਾ ਕਿਤੇ ਮੰਡੀ ਬੋਰਡ ਦੇ ਅਧਿਕਾਰੀ ਜਿਹੜੇ ਜਾਪਦਾ ਹੈ ਕਿ ਉਹ ਕੁੰਭਕਰਨੀ ਨੀਂਦ ਸੁੱਤੇ ਪਏ ਆ, ਇਸ ਲਈ ਸ਼ਰੇਆਮ ਕਿਸਾਨਾਂ ਦੀ ਜਿਹੜੀ ਲੁੱਟ ਆ ਉਹ ਮੰਡੀ ਵਿੱਚ ਹੋ ਰਹੀ ਆ। ਗੱਲਬਾਤ ਕਰ ਲੈਣਾ, ਸਾਡੇ ਨਾਲ ਕਿਸਾਨ ਮੌਜੂਦ ਆ। ਅ, ਬਾਈ ਜੀ, ਨਾਮ ਕੀ ਹੈ ਤੁਹਾਡਾ?
ਮਨਪ੍ਰੀਤ ਸਿੰਘ ਨਾਮ ਹੈ ਜੀ।
ਪਿੰਡ ਕਿਹੜਾ ਜੀ?
ਬਸਤੀ ਖੁਸ਼ਹਾਲ ਸਿੰਘ ਵਾਲੀ ਜੀ।
ਕੀ ਮਾਮਲਾ ਕੀ ਹੈ?
ਮਾਮਲਾ ਜੀ, ਦਾਣਾ ਮੰਡੀ ਭਾਗੋ ਕੇ ਮੈਂ ਕਣਕ ਲੈ ਕੇ ਗਿਆ ਸੀਗਾ ਜੀ। ਉੱਥੇ ਸ਼ਾਮ ਨੂੰ ਮੈਂ ਕਣਕ ਤਲਵਾਈ ਜੀ ਦੋ ਸੌ ਛੇ ਗੱਟੇ। ਉਸ ਤੋਂ ਬਾਅਦ ਮੇਰਾ ਦੋਸਤ ਆ ਜੀ, ਸਾਬਕਾ ਸਰਪੰਚ ਦਵਿੰਦਰ ਸਿੰਘ ਪਿੰਡ ਜੱਲੇ ਵਾਲੇ ਤੋਂ, ਇਹ ਕਹਿੰਦਾ ਵੀ ਕਣਕ ਬਹੁਤ ਸੋਹਣੀ ਆ, ਬੀਜ ਬੜਾ ਵਧੀਆ ਲੱਗਦਾ ਤੇ ਮੈਨੂੰ ਦੋ ਗੱਟੇ ਦੇ ਅ, ਬੀਜ ਵਾਸਤੇ। ਮੈਂ ਕਿਹਾ ਲੈ ਜਾਓ। ਇਹ ਲੈ ਗਿਆ ਜੀ। ਇਹਨੇ ਜਾ ਕੇ ਮੈਨੂੰ ਫੋਨ ਕੀਤਾ, ਕਹਿੰਦਾ ਕਿ ਮੈਨੂੰ ਸ਼ੱਕ ਪਈ ਤੇਰੇ ਅ, ਕੰਡੇ ਦੇ, ਤੇਰੀ ਫਸਲ ਦੇ ਵਿੱਚ ਨਾ ਦੋ ਕੁਛ ਕੁਛ ਨਾ ਕੁਛ ਵੱਧ ਲੱਗਦਾ ਵੀ ਫਸਲ ਤੋਲੀ ਆ। ਮੈਂ ਕਿਹਾ ਚੈੱਕ ਕਰੋ ਵੀ ਕਿੰਨੀ ਕੁ ਹੈਗਾ, ਕੋਈ ਫਰਕ ਕਿ ਨਹੀਂ। ਜਦੋਂ ਇਹਨਾਂ ਫੋਨ ਕੀਤਾ, ਮੈਨੂੰ ਕਹਿੰਦਾ ਵੀ ਦੋ ਕਿੱਲੋ ਦੇ ਕਰੀਬ ਵੱਧ ਆ। ਤੇ ਮੈਂ ਕੰਪਿਊਟਰ ਕੰਡੇ ਤੇ ਤੋਲਿਆ। ਮੈਂ ਕਿਹਾ ਵੀ ਇੰਨਾ ਹੋ ਨਹੀਂ ਸਕਦਾ, ਸੌ ਦੋ ਸੌ ਗ੍ਰਾਮ ਦਾ ਤਾਂ ਹੋ ਸਕਦਾ, ਵੀ ਦੋ ਕਿਲੋ ਨਹੀਂ ਹੋ ਸਕਦਾ। ਫਿਰ ਇਹ ਉਸੇ ਤਰ੍ਹਾਂ ਹੀ ਗੱਟੇ ਲੈ ਕੇ ਮੇਰੇ ਕੋਲ ਪਿੰਡ ਆ ਗਿਆ ਜੀ। ਮੈਂ ਹੀ ਵੀ ਆਪਦੇ ਕੰਡੇ ਤੇ ਤੋਲਿਆ ਤੇ ਦੋ ਕਿਲੋ ਤੋਂ ਉੱਪਰ ਹੀ ਵੱਧ ਸੀਗੇ ਗੱਟੇ। ਫਿਰ ਅਸੀਂ ਰਾਤ ਨੂੰ ਜਾ ਕੇ ਉੱਥੇ ਬੈਠ ਕੇ ਅਸੀਂ ਕਿਹਾ ਵੀ ਉਹਨਾਂ ਨੇ ਫਸਲ ਅ, ਜਿਹੜੀ ਸੀਗੀਆਂ ਬੋਰੀਆਂ, ਉਹਨਾਂ ਨੂੰ ਉੱਪਰੋਂ ਸਿਲਾਈ ਕਰ ਦਿੱਤਾ ਕਿ ਸਵੇਰੇ ਰਾਤ ਨੂੰ ਜਾਂ ਸੁਬਾਹ ਵੀ ਮ- ਟਰੱਕ ਭਰਾ ਦਾਂਗੇ, ਪਰ ਅਸੀਂ ਉੱਥੋਂ ਚੱਕਣ ਨਹੀਂ ਦਿੱਤਾ। ਅਸੀਂ ਸੁਬਾਹ ਮਾਰਕੀਟ ਕਮੇਟੀ ਵਾਲਿਆਂ ਨਾਲ ਸੰਪਰਕ ਕੀਤਾ ਤੇ ਕਿਸਾਨ ਜਥੇਬੰਦੀ ਡਕੌਂਦਾ ਵਾਲਿਆਂ ਨਾਲ, ਇਹਨਾਂ ਨਾਲ ਸੰਪਰਕ ਕੀਤਾ। ਇਹ ਆਏ, ਫਿਰ ਇਹਨਾਂ ਦੇਖਿਆ ਤੇ ਵਾਕਿਆ ਹੀ ਦੋ ਕਿਲੋ ਦੇ ਕਰੀਬ ਵੱਧ ਸੀਗਾ।
ਕੀ ਇਸ ਸੰਬੰਧੀ ਕਿਸੇ ਅਧਿਕਾਰੀ ਨਾਲ ਗੱਲਬਾਤ ਹੋਈ ਆ ਤੁਹਾਡੀ?
ਹਾਂਜੀ, ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲੇ ਸੀ ਕਿ ਉਹਨਾਂ ਨੂੰ ਮੰਗ ਪੱਤਰ ਦਿੱਤਾ। ਉਹਨਾਂ ਨੇ ਸ਼ਾਮ ਨੂੰ ਡੀਐਫਐਸਓ ਤੇ ਡੀਐਮਓ ਸਾਹਿਬ ਨਾਲ ਮੀਟਿੰਗ ਰੱਖੀ ਪੰਜ ਵਜੇ। ਉਹਨਾਂ ਸਾਨੂੰ ਭਰੋਸਾ ਦਵਾਇਆ ਕਿ ਤੁਹਾਡਾ ਜ਼ਰੂਰ ਜਲਦ ਤੋਂ ਜਲਦ ਕਾਰਵਾਈ ਕਰਾਂਗੇ ਉਹਨਾਂ ਦੇ ਆੜ੍ਹਤੀਆਂ ਤੇ।
ਤੇ ਸਾਡੇ ਨਾਲ ਹੋਰ ਵੀ ਕਿਸਾਨ ਮੌਜੂਦ ਆ। ਕਿਵੇਂ ਸ਼ਰੇਆਮ ਹੀ ਕਹਿੰਦੇ ਰਹੀ ਹੈ?
ਅਸੀਂ ਤਾਂ ਇਹ ਕਹਿੰਦੇ ਆ ਵੀ ਸਰਦਾਰ ਭਗਵੰਤ ਸਿੰਘ ਮਾਨ ਕਹਿੰਦਾ ਸੀਗਾ ਇਹ ਨੌ ਸੱਸ ਦੀ ਲੜਾਈ 'ਚ ਆ ਜਾਂਦੇ ਆ। ਅਸੀਂ ਇਹ ਸੋਚਦੇ ਆ ਵੀ ਜੇ ਕਿਸਾਨ ਜਥੇਬੰਦੀਆਂ ਨਾ ਹੋਣ ਤੇ ਸਾਨੂੰ ਨਹੀਂ ਲੱਗਦਾ ਵੀ ਕਿਸਾਨਾਂ ਦੇ ਪੱਲੇ ਕੁਝ ਪਊਗਾ। ਉਹ ਸ਼ਰੇਆਮ ਲੁੱਟ ਹੋ ਰਹੀ ਹੈ। ਪ੍ਰਸ਼ਾਸਨ ਨੂੰ ਵਿਖਾਤਾ, ਪ੍ਰਸ਼ਾਸਨ ਨੂੰ ਸਾਹਮਣੇ ਸਾਰਾ ਮੁੱਦਾ ਆ ਗਿਆ ਤੇ ਅੱਜ ਤੱਕ ਪ੍ਰਸ਼ਾਸਨ ਨੇ ਕਾਰਵਾਈ ਨਹੀਂ ਕੀਤੀ। ਗੋਂਗਲੂਆਂ ਤੋਂ ਮਿੱਟੀ ਝਾੜੀ ਹੈ, ਤਿੰਨ ਦਿਨ ਦਾ ਲਾਇਸੈਂਸ ਕੈਂਸਲ ਕਰਕੇ ਮੁੜ ਕੇ ਉਹਨੂੰ ਫੇਰ ਛੋੜ ਦੇਤੀ ਹੈ ਵੀ ਤਿੰਨ ਦਿਨ ਬਾਅਦ ਤੂੰ ਫੇਰ ਲੁੱਟ ਕਰ। ਇਹ ਵੇਖੋ, ਇੱਕ ਬੰਦਾ ਚੋਰੀ ਕਰਦਾ ਹੈ, ਚੋਰ ਫੜਿਆ ਜਾਂਦਾ ਹੈ, ਚੋਰ ਨੂੰ ਕਹਿੰਦੇ ਆ ਵੀ ਤਿੰਨ ਦਿਨ ਤੂੰ ਆਰਾਮ ਕਰ ਲੈ, ਤਿੰਨ ਦਿਨ ਤੋਂ ਬਾਅਦ ਫਿਰ ਤੂੰ ਚੋਰੀ ਕਰ ਲੈ। ਇਹ ਆ ਸਾਡਾ ਪ੍ਰਸ਼ਾਸਨ ਤੇ ਇਹ ਆ ਸਾਡੀਆਂ ਸਰਕਾਰਾਂ ਤੇ ਮਹਿਕਮੇ। ਅਸੀਂ ਆਨੇ ਵੀ ਇਹ ਜਿਹੇ ਲੁਟੇਰੇ ਬੰਦਿਆਂ ਨੂੰ ਸਜ਼ਾ ਹੋਣੀ ਚਾਹੀਦੀ ਹੈ, ਉਹ ਤੇ ਪਰਚਾ ਹੋਵੇ, ਉਹਦੀ ਜਿਹੜੀ ਘੱਟ ਤੋਂ ਘੱਟ ਜਿਹੜੀ ਉਹਦੀ ਪ੍ਰਾਪਰਟੀ ਉਹਦੀ ਸੀਬੀਆਈ ਤੱਕ ਜਾਂਚ ਹੋਵੇ ਵੀ ਕਿੱਥੋਂ ਇਹ ਬਣਾਉਂਦੇ ਇੰਨਾ ਕੁਝ। ਵੀ ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਕਿਸਾਨਾਂ ਦੀ ਲੁੱਟ ਬੰਦ ਹੋਣੀ ਚਾਹੀਦੀ ਆ। ਭੋਲੇ ਭਾਲੇ ਕਿਸਾਨਾਂ ਨੂੰ ਵੀ ਕਹਿੰਦੇ ਅਸੀਂ ਵੀ ਹਰੇਕ ਮੰਡੀ ਦੇ ਵਿੱਚ ਮਹਿਕਮੇ ਵੱਲੋਂ ਇੱਕ ਕੰਡਾ ਹੁੰਦਾ, ਉਹ ਕਿਉਂ ਨਹੀਂ ਲਾਉਂਦੇ? ਅਸੀਂ ਤਾਂ ਕਹਿੰਦੇ ਹਾਂ ਵੀ ਰਲੇ ਆਓ ਫਿਰ ਇਸ ਗੱਲ 'ਚ ਵੀ ਸਾਰੀਆਂ ਮੰਡੀਆਂ 'ਚ ਕਿਤੇ ਵੀ ਕੰਡਾ ਹੈ ਨਹੀਂ। ਕਿਸਾਨ ਕੀ ਕਰੂਗਾ? ਕਿਸਾਨ ਘੱਟ ਤੋਂ ਘੱਟ ਕੰਡਾ ਵੇਖ ਲੂ, ਉਹਦਾ ਵੱਟਾ ਵੇਖ ਲੂ ਪੰਜਾਹ ਕਿਲੋ ਦਾ, ਉਹ ਸਹੀ ਹੈ। ਕਿਸਾਨ ਬੋਰੀ ਥਾਂ ਥਾਂ ਕਿੱਥੇ ਤੋਲਣ ਜਾਵੇ? ਜੇ ਤੋਲਦੇ ਆ ਤੇ ਫਿਰ ਕਿਸਾਨਾਂ ਨੂੰ ਜਿਹੜੇ ਇਹ ਜਿਹੇ ਆੜ੍ਹਤੀਏ ਉਹ ਦਬਾਉਂਦੇ ਆ ਵੀ ਕਈ ਵਿਚਾਰੇ ਕਿਸਾਨ ਕਰਜ਼ੇ ਥੱਲੇ ਦੱਬੇ ਹੁੰਦੇ ਆ, ਉਹ ਤਾਂ ਨਹੀਂ ਬੋਲਦੇ ਵੀ ਜੇ ਅੱਜ ਮੈਂ ਗੱਟਾ ਤੋਲਿਆ ਚੱਕ ਕੇ ਤੇ ਖਣੀ ਆਖੂਗਾ ਯਾਰ ਮੇਰੇ ਤੇ ਸ਼ੱਕ ਕਰਦਾ। ਇਸ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਮਿੱਠਾ ਕਰਕੇ ਜ਼ਹਿਰ ਦਿੰਦੇ ਆ ਵੀ ਵਲੇਟ ਕੇ ਗੁੜ 'ਚ ਜ਼ਹਿਰ ਦੇ ਰਹੇ ਆ। ਪ੍ਰਸ਼ਾਸਨ ਤੇ ਰਲ ਕੇ ਕਰਦੇ ਆ ਤੇ ਹਰੇਕ ਮੰਡੀ 'ਚ ਅਸੀਂ ਨੇ ਕੰਡਾ ਹੋਣਾ ਚਾਹੀਦਾ, ਹਰੇਕ ਮੰਡੀ ਦੇ ਵਿੱਚ ਪੂਰਾ ਪ੍ਰਬੰਧ ਹੋਣਾ ਚਾਹੀਦਾ। ਇਹਦੀ ਜਿਹੜੀ ਲੁੱਟ ਹੋਈ ਹੈ, ਇਹ ਆੜ੍ਹਤੀਏ ਦੀ ਜਾਂਚ ਹੋਣੀ ਚਾਹੀਦੀ ਹੈ। ਜੇ ਸਾਰੇ ਆੜ੍ਹਤੀਏ ਇੱਕੋ ਜਿਹੇ ਨਹੀਂ, ਅਸੀਂ ਆਂਦੇ ਵੀ ਸਾਰੇ ਇੱਕੋ ਜਿਹੇ ਆ, ਪਰ ਜਿਹੜੇ ਲਟੇਰੇ ਬੈਠੇ ਆ ਉਹਨਾਂ ਨੂੰ ਕਿਉਂ ਬਖਸ਼ਿਆ ਜਾਵੇ? ਅਸੀਂ ਮੰਗ ਕਰਦੇ ਹਾਂ।
ਜਿਵੇਂ ਕਹਿੰਦੇ ਦੋ ਦੋ ਕਿਲੋ ਕਣਕ ਜਿਹੜੀ ਉਹ ਵੱਧ ਤੋਲੀ ਜਾ ਰਹੀ ਹੈ, ਇਸ ਹਿਸਾਬ ਨਾਲ ਤਾਂ ਬਹੁਤ ਲੁੱਟ ਹੋ ਰਹੀ ਹੋਣੀ ਆ, ਫਸਲ ਹੀ ਕਾਫੀ ਪਈ ਹੋਈ ਮੰਡੀਆਂ ਵਿੱਚ।
ਬਿਲਕੁਲ ਜੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਵੀ ਦੋ ਦੋ ਕਿਲੋ ਫਸਲ ਵੱਧ ਤੋਲੀ ਜਾ ਰਹੀ ਹੈ, ਇਸ ਕਿਸਾਨ ਦੇ ਨਾਲ ਕੋਈ ਪਹਿਲੀ ਵਾਰ ਧੱਕਾ ਨਹੀਂ ਹੋਇਆ। ਝੋਨੇ ਦੇ ਸੀਜ਼ਨ ਦੇ ਵਿੱਚ ਕਿਲੋ ਸਵਾ ਕਿਲੋ ਝੋਨੇ ਦੇ ਵਿੱਚ ਵੱਧ ਤੋਲਦਾ ਫੜ ਲਿਆ ਤਾਂ ਉਦੋਂ ਮੋਹਤਵਰ ਵਿਅਕਤੀ, ਕੁਝ ਪੰਚਾਇਤ ਦੇ, ਕੋਈ ਹੋਰ ਉਹਦੇ ਸੱਜਣ ਬੇਲੀ, ਤਾਂ ਸਾਂਝੇ ਤੌਰ ਤੇ ਉਦੋਂ ਝੋਨੇ ਦੇ ਸੀਜ਼ਨ ਦੇ ਵਿੱਚ ਫੈਸਲਾ ਹੋ ਗਿਆ ਸੀ ਤੇ ਉਹ ਨਿਬੇੜਾ ਕਰਾਤਾ ਸੀਗਾ। ਪਰ ਜਦੋਂ ਕਣਕ ਦਾ ਸੀਜ਼ਨ ਆਇਆ ਤੇ ਉਦੋਂ ਫਿਰ ਇਸ ਕਿਸਾਨ ਦੀ ਦੋ ਕਿਲੋ ਦੀ ਫਿਰ ਲੁੱਟ ਕੀਤੀ ਗਈ। ਦੋ ਸੌ ਛੇ ਬੋਰੀਆਂ ਜਿਹੜੀਆਂ ਭਰੀਆਂ ਗਈਆਂ ਤੇ ਦੋ ਸੌ ਛੇ ਬੋਰੀਆਂ ਨਾਲ ਤੁਸੀਂ ਇਹ ਲਾ ਲਓ ਵੀ ਇਹ ਇਕੱਲਾ ਕਿਸਾਨ ਪੀੜਤ ਨਹੀਂਗਾ। ਚਲੋ ਇਹ ਤਾਂ ਅਸੀਂ ਫਿਰ ਵੀ ਇਸ ਕਿਸਾਨ ਦਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਕਿਸਾਨ ਅੱਗੇ ਆਇਆ, ਇਹ ਆੜ੍ਹਤੀਏ ਤੋਂ ਉੱਪਰ ਉੱਠ ਕੇ ਅੱਗੇ ਆਇਆ, ਇਹਨੇ ਆਪਦੀ ਲੁੱਟ ਬਾਰੇ ਦੱਸਿਆ। ਤਾਂ ਇਹਦੇ ਨਾਲ ਦੇ ਸਾਡੇ ਕਈ ਇਹੋ ਜਿਹੇ ਭੈਣ ਭਰਾ ਹੋਰ ਵੀ ਹੈਗੇ ਆ ਜਿਹੜੇ ਲੁੱਟ ਕੇ ਵੀ ਉਹ ਬੋਲ ਨਹੀਂ ਸਕਦੇ, ਉਹ ਥੱਲੇ ਲੱਗੇ ਹੋਏ ਆ। ਤਾਂ ਕੋਈ ਇਹਦੇ ਵਿੱਚ ਗੱਲ ਹੈਗੀ ਵੀ ਆੜ੍ਹਤੀਆ ਸ਼ਰੇਆਮ ਠੱਗੀ ਮਾਰਦੇ ਚ ਕੋਈ ਦੂਜੀ ਰਾਏ ਨਹੀਂ ਹੈਗੀ।
ਸਰਕਾਰ ਕਹਿੰਦੀ ਸੀ ਕਿ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਜਿਹੜੀ ਨਹੀਂ ਆਉਣ ਦਿੱਤੀ ਜਾਵੇਗੀ, ਭ੍ਰਿਸ਼ਟਾਚਾਰ ਨੂੰ ਨੱਥ ਪਾਈ ਜਾ ਰਹੀ ਹੈ।
ਦੇਖੋ ਜੀ, ਭ੍ਰਿਸ਼ਟਾਚਾਰ ਤੁਹਾਡੇ ਸਾਹਮਣੇ ਆ। ਹੁਣ ਤੁਸੀਂ ਸਰਕਾਰ ਦੀ ਗੱਲ ਲਾ ਲਓ, ਸਰਕਾਰ ਨੇ ਆਦੇਸ਼ ਦਿੱਤੇ, ਮਾਰਕੀਟ ਕਮੇਟੀਆਂ ਨੂੰ ਆਦੇਸ਼ ਦਿੱਤੇ, ਪਰ ਜਿਹੜੇ ਉਹਨਾਂ ਦੇ ਕੰਡੇ ਪਾਸਿੰਗ ਦੇ ਉੱਤੇ ਪਰਚੀ ਲੱਗਦੀ, ਅੱਜ ਤੱਕ ਇੱਕ ਵੀ ਜਿੰਨੀਆਂ ਬਲਾਕ ਜੀਰੇ ਦੇ ਵਿੱਚ ਮੰਡੀਆਂ ਉਹਦੀਆਂ ਕਿਸੇ ਇੱਕ ਕੰਡੇ ਦੇ ਉੱਪਰ ਪਰਚੀ ਲੱਗੀ ਹੋਵੇ, ਉਹਦੀ ਪਾਸਿੰਗ ਦੀ ਲੱਗੀ ਹੋਵੇ, ਕੋਈ ਲੱਗੀ ਹੋਵੇ, ਤਾਂ ਮੈਂ ਉਸ ਚੀਜ਼ ਦਾ ਦੇਣਦਾਰ। ਲੱਗੀ ਨਹੀਂ ਪਰਚੀ, ਪਤਾ ਹੀ ਨਹੀਂ ਸਾਨੂੰ ਵੀ ਪਾਸ ਕੰਡੇ ਕਿ ਨਹੀਂ ਪਾਸ।
ਵੈਸੇ ਇਹ ਇਹ ਕੰਡੇ ਵੈਸੇ ਕੰਡੇ ਕਹਿੰਦੇ ਕਿ ਹਰ ਸੀਜ਼ਨ ਰੀਨਿਊ ਹੁੰਦੇ ਆ, ਬਕਾਇਦਾ ਉਹਨਾਂ ਤੇ ਸਲਿੱਪ ਲੱਗਦੀ ਆ, ਡੇਟ ਪਾਈ ਜਾਂਦੀ ਆ ਕਿ ਇੰਨੀ ਤਰੀਕ ਤੋਂ ਲੈ ਕੇ ਰੀਨਿਊ ਕੀਤੇ ਗਏ ਤਾਂ ਇੰਨੀ ਤਰੀਕ ਤੱਕ ਇਹ ਰਹਿਣਗੇ। ਇਸ ਕੋਈ ਵੀ ਇਸ ਤਰ੍ਹਾਂ ਦੀ ਕੋਈ ਸਲਿੱਪ ਨਹੀਂ ਨਜ਼ਰ ਆਈ।
ਨਹੀਂ ਜੀ, ਬਿਲਕੁਲ ਸਲਿੱਪ ਨਹੀਂ ਨਾ ਉਹਦੇ ਜਿਹੜਾ ਕੰਡੇ ਤੇ ਮਾਲ ਜੁਖਿਆ ਉਸ ਕੰਡੇ ਦੇ ਉੱਤੇ ਕੋਈ ਸਲਿੱਪ ਨਹੀਂ ਲੱਗੀ ਸੀ। ਇੱਥੋਂ ਤੱਕ ਕਿ ਜਿਹੜੇ ਸਾਡੇ ਮਾਰਕੀਟ ਕਮੇਟੀ ਦੇ ਅਧਿਕਾਰੀ ਆ, ਉਹਨਾਂ ਨੇ ਇਹ ਵੀ ਪਤਾ ਲੱਗ ਗਿਆ ਉਹਨਾਂ ਨੂੰ ਵੀ ਜਿਹੜਾ ਇਹ ਕੰਡਾ ਫੜ ਲਿਆ, ਪਰ ਅਧਿਕਾਰ ਸਾਨੂੰ ਇਹ ਹੈਗਾ ਵੀ ਅਧਿਕਾਰੀ ਇੱਥੋਂ ਤੱਕ ਹੋ ਗਏ ਵੀ ਜਿਹੜਾ ਉਹਦਾ ਕੰਡਾ ਹੈ ਉਹ ਲਿਜਾ ਕੇ ਉਹਦੀ ਕੰਡੇ ਦੀ ਜਾਂਚ ਨਹੀਂ ਕਰਵਾਈ, ਕੋਈ ਉਹਨਾਂ ਨੇ ਹੋਰ ਨਹੀਂ ਕੀਤਾ, ਸਿਰਫ ਉਹਦਾ ਤਿੰਨ ਦਿਨ ਦੇ ਲਈ ਲਾਇਸੈਂਸ ਕੈਂਸਲ ਕਰਤਾ ਤੇ ਉਸ ਤੋਂ ਬਾਅਦ ਫਿਰ ਉਹਨੂੰ ਬਹਾਲ ਕਰਤਾ ਵੀ ਜਿਵੇਂ ਤੂੰ ਪਹਿਲਾਂ ਲੁੱਟਦਾ ਸੀ ਤੂੰ ਲੁੱਟੀ ਜਾ। ਇਹਦਾ ਸਿੱਧਾ ਤੇ ਅਸਿੱਧਾ ਜਿਹੜਾ ਕਾਰਨ ਆ, ਸਾਡੀ ਜਿਹੜੀ ਮਾਰਕੀਟ ਕਮੇਟੀ ਆ ਉਹ ਸਾਥੀ ਨਾਲ ਰਲੇ ਹੋਏ ਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਇੱਥੇ ਜੋ ਵੀ ਪੁਲਿਸ ਦੀ ਕਾਰਵਾਈ ਹੈ, ਉਹ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਇਸ ਕਿਸਾਨ ਨੂੰ ਜਿਹੜਾ ਬਣਦਾ ਇਨਸਾਫ ਦਵਾਇਆ ਜਾਵੇ। ਤੇ ਇੱਥੋਂ ਤੱਕ ਵੀ ਇਹ ਜਿਹੜੇ ਦੋ ਸੌ ਛੇ ਗੱਟੇ ਤੋਲੇ ਗਏ ਆ, ਅਜੇ ਤੱਕ ਇਹ ਕਿਸਾਨ ਦੇ ਖਾਤੇ 'ਚ ਉਹ ਪੈਸੇ ਨਹੀਂ ਆਏ। ਇਹ ਜਿਹੜਾ ਵਾਕਾ ਹੋਇਆ ਏ, ਇਹ ਅਠਾਰਾਂ ਉੱਨੀ ਤਰੀਕ ਦੇ ਲਗਭਗ ਇਹ ਵਾਕਾ ਹੋਇਆ ਸੀ। ਅੱਜ ਮੈਨੂੰ ਲੱਗਦਾ ਆਪਾਂ ਉਨੱਤੀ ਤਰੀਕ ਦੇ ਵਿੱਚ ਆ ਕੇ ਖੜੇ ਹੋਏ ਆ ਤੇ ਅੱਜ ਤੱਕ ਸਾਡੀ ਪ੍ਰਸ਼ਾਸਨ ਨੇ ਜਾਂ ਇਹਦੇ ਵਿੱਚ ਐਸਡੀਐਮ ਸਾਹਿਬ ਦੇ ਨਾਲ ਵੀ ਗੱਲ ਕੀਤੀ ਸੀਗੀ, ਪਰ ਐਸਡੀਐਮ ਸਾਹਿਬ ਨੇ ਫੋਨ ਤੇ ਗੱਲ ਸੁਣ ਲਈ ਤੇ ਉਸ ਤੋਂ ਬਾਅਦ ਉਹਨਾਂ ਨੇ ਕਹਿਤਾ ਵੀ ਮੈਂ ਡੀਸੀ ਸਾਹਿਬ ਨਾਲ ਮੀਟਿੰਗ ਦੇ ਵਿੱਚ ਬੈਠਾ, ਤੇ ਉਸ ਤੋਂ ਬਾਅਦ ਐਸਡੀਐਮ ਸਾਹਿਬ ਨੇ ਵੀ ਇਹਦੀ ਪੜਤਾਲ ਨਹੀਂ ਕੀਤੀ ਅਜੇ ਤੱਕ ਵੀ ਇਹ ਜਿਹੜਾ ਮਾਮਲਾ ਇਹ ਕਿਵੇਂ ਨਿਪਟ ਗਿਆ ਜਾਂ ਨਹੀਂ ਨਿਪਟਿਆ।
ਤਾਂ ਬਿਲਕੁਲ ਇਹ ਸੀ ਸਾਡੇ ਨਾਲ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਦੇ ਆਗੂ, ਜਿਨ੍ਹਾਂ ਨਾਲ ਗੱਲਬਾਤ ਕੀਤੀ ਆ ਤਾਂ ਉਹਨਾਂ ਵੱਲੋਂ ਵੱਡੇ ਆਰੋਪ ਜਿਹੜੇ ਆ ਉਹ ਲਗਾਏ ਗਏ ਆ ਕਿ ਮੰਡੀ ਭਾਗੋਕੇ ਵਿੱਚ ਜਿਹੜੀ ਸ਼ਰੇਆਮ ਕਿਸਾਨਾਂ ਦੀ ਲੁੱਟ ਜਿਹੜੀ ਆ ਉਹ ਹੋ ਰਹੀ ਆ। ਅਸੀਂ ਆੜ੍ਹਤੀਏ ਨਾਲ ਵੀ ਗੱਲਬਾਤ ਜਿਹੜੀ ਆ ਉਹ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਡਾ ਫਰਜ਼ ਆ ਕਿ ਦੋਨੇ ਪੱਖ ਜਿਹੜੇ ਉਹ ਦਿਖਾਉਣੇ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਕਾਲ ਲਾ ਕੇ ਦੇਖਦੇ ਹਾਂ ਕਿ ਇਸ ਮਾਮਲੇ ਵਿੱਚ ਇਹਨਾਂ ਆਰੋਪਾਂ ਨੂੰ ਲੈ ਕੇ ਆੜ੍ਹਤੀਏ ਦਾ ਜਿਹੜਾ ਉਹ ਕੀ ਕੁਝ ਕਹਿਣਾ, ਕਿਉਂਕਿ ਸ਼ਰੇਆਮ ਜਿਹੜੀ ਲੁੱਟ ਹੋਣ ਦੇ ਆਰੋਪ ਜਿਹੜੇ ਆ ਉਹ ਕਿਸਾਨਾਂ ਵੱਲੋਂ ਲਗਾਏ ਗਏ ਆ। ਤਾਂ ਰਿੰਗ ਜਿਹੜੀ ਆ ਉਹ ਜਾ ਰਹੀ ਆ। ਹੈਲੋ।
ਜੀ।
ਹਾਂਜੀ ਹਾਂਜੀ, ਪਰਮਜੀਤ ਗੱਲ ਕਰ ਰਿਹਾ ਜੀ Punjabi Lok Channel ਤੋਂ, ਫਿਰੋਜ਼ਪੁਰ ਤੋਂ।
ਹਾਂਜੀ।
ਇੱਕ ਨਾ ਤੁਹਾਡੇ ਤੇ ਆਰੋਪ ਆ ਕਿ ਜਿਹੜੀ ਫਸਲ ਕੋਈ ਕਿਸਾਨ ਮੰਡੀ ਭਾਗੋਕੇ ਵਿੱਚ ਲੈ ਕੇ ਗਿਆ ਸੀ ਤਾਂ ਫਸਲ ਜਿਹੜੀ ਆ ਉਹ ਦੋ ਕਿੱਲੋ ਵੱਧ ਤੋਲੀ ਜਾ ਰਹੀ ਆ, ਉਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਉਹ ਜੀ ਚੌ ਪੰਜਾਂ ਦਿਨਾਂ ਦੀ ਗੱਲ ਆ, ਬਾਈ ਤਰੀਕ ਦੀ।
ਹਾਂਜੀ।
ਉਹ ਤੇ ਨਿਬੜ ਗਿਆ ਸੀਗਾ, ਇੱਕ ਕਿਲੋ ਤਿੰਨ ਸੌ ਗ੍ਰਾਮ ਹੋਈ ਸੀ।
ਜੀ।
ਉਹ ਤੇ ਆਇਆ ਸੀਗਾ ਸੈਕਟਰੀ ਆਪਣਾ ਮੰਡੀ ਬੋਰਡ ਦਾ ਤੇ ਹੋਰ ਵੀ ਚੇਅਰਮੈਨ ਆਇਆ ਸੀ।
ਜੀ।
ਉਹ ਸਾਨੂੰ ਜੁਰਮਾਨਾ ਕਰ ਗਏ, ਫਿਰ ਲਾਇਸੈਂਸ ਰੱਦ ਕਰ ਗਏ ਸਾਡਾ, ਰੱਦ ਲਾਇਸੈਂਸ ਹੋ ਗਿਆ ਸੀ।
ਹੂੰ।
ਉਹ ਤੇ ਨਿਬੜ ਗਿਆ ਜਵਾਬ।
ਅੱਛਾ, ਨਿਬੜ ਗਿਆ ਜੀ?
ਹਾਂਜੀ।
ਯਾਨੀ ਕਿ ਫਸਲ ਫਸਲ ਵੱਧ ਤੋਲੀ ਜਾ ਰਹੀ ਸੀ, ਕੰਡੇ 'ਚ ਕੋਈ ਫਰਕ ਸੀ ਜਾਂ ਕੀ ਚੱਕਰ ਸੀ, ਕੋਈ ਹੋਰ ਚੱਕਰ ਸੀਗਾ?
ਉਹ ਕੰਡਾ ਫਸ ਗਿਆ ਸੀ ਜੀ ਕਿਤੇ।
ਅੱਛਾ, ਕੰਡਾ ਫਸ ਗਿਆ ਸੀਗਾ।
ਹਾਂ, ਸੈਕਟਰੀ ਸਾਹਿਬ ਨੇ ਲਿਖਿਆ ਵੀ ਕੰਡਾ ਫਸ ਗਿਆ ਸੀ।
ਓਕੇ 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 ਠੀਕ ਹੈ, ਧੰਨਵਾਦ ਜੀ ਟਾਈਮ ਦੇਣ ਲਈ।
ਹਾਂਜੀ ਹਾਂਜੀ। ਮਿਹਰਬਾਨੀ ਜੀ, ਅੱਗੇ ਦਾ ਤੁਹਾਡਾ ਅੱਗੇ ਵੀ ਫੋਨ ਆਇਆ ਸੀ।
ਹੈਲੋ। ਤਾਂ ਇਹ ਸੀ ਆੜ੍ਹਤੀਆ ਜਿੰਨਾ ਜਿਸ ਤੇ ਆਰੋਪ ਜਿਹੜੇ ਕਿਸਾਨਾਂ ਵੱਲੋਂ ਲਗਾਏ ਗਏ ਆ ਕਿ ਇਸ ਆੜ੍ਹਤੀਏ ਵੱਲੋਂ ਸ਼ਰੇਆਮ ਮੰਡੀ ਵਿੱਚ ਲੁੱਟ ਜਿਹੜੀ ਆ ਉਹ ਕੀਤੀ ਗਈ ਆ। ਅਸੀਂ ਆੜ੍ਹਤੀਏ ਦਾ ਪੱਖ ਵੀ ਜਿਹੜਾ ਉਹ ਜਾਣਿਆ ਤਾਂ ਆੜ੍ਹਤੀਏ ਦਾ ਇਹ ਕਹਿਣਾ ਕਿ ਕੰਡਾ ਜਿਹੜਾ ਫਸ ਗਿਆ ਸੀਗਾ, ਇਸ ਕਰਕੇ ਜਿਹੜੀ ਫਸਲ ਆ ਉਹ ਵੱਧ ਤੋਲੀ ਗਈ ਆ। ਉੱਥੇ ਹੀ ਅਗਰ ਕਿਸਾਨਾਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਫਿਰੋਜ਼ਪੁਰ ਦੇ ਡੀਸੀ ਨੂੰ ਜਿਹੜਾ ਮੰਗ ਪੱਤਰ ਆ ਉਹ ਦਿੱਤਾ ਗਿਆ ਤੇ ਡੀਸੀ ਵੱਲੋਂ ਇੱਕ ਮੀਟਿੰਗ ਜਿਹੜੀ ਆ ਉਹ ਸੱਦੀ ਗਈ ਆ ਇਸ ਮਾਮਲੇ ਨੂੰ ਲੈ ਕੇ। ਹੁਣ ਦੇਖਣਾ ਹੋਵੇਗਾ ਕਿ ਇਸ ਮੀਟਿੰਗ ਤੋਂ ਬਾਅਦ ਕੀ ਸਿੱਟਾ ਜਿਹੜਾ ਉਹ ਨਿਕਲਦਾ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪੰਜਾਬੀ।